ਚੰਗੇ ਕੀਤੇ। ਰੀੜਕਾ ਕਿੱਥੇ ਬਣਾਈ ਮੇਰੇ ਮੁੰਡੇ ਦੀ?
ਤੇ ਮਾਤਾ ਜੀ, ਜਿਨ੍ਹਾਂ ਨੇ ਬਣਾਈ ਉਹਨਾਂ ਨਾਲ ਗੱਲ ਕਰੋ, ਮੇਰੇ ਨਾਲ ਨਾ ਗੱਲ ਕਰੋ। ਮੈਂ ਤਾਂ ਪੱਤਰਕਾਰ ਹਾਂ, ਉਹਦੇ ਕੋਲ 50 ਖਬਰਾਂ ਹੋਰ ਨਿਊਜ਼ ਵਾਲੇ ਵੀ ਲੈਣਗੇ। ਤੁਸੀਂ ਇਕੱਲੇ
ਕੋਈ ਗੱਲ ਨਹੀਂ, ਮੈਂ ਖਬਰ ਤੇਰੇ ਤੋਂ ਲੈਣੀ ਹੋਣਾ, ਮੈਂ ਨਾਲ ਲੈਣੀ ਜੀਰੇ ਵਾਲੇ ਤੋਂ ਖਬਰ। ਮੈਂ ਮੁੰਡਾ ਤੁਹਾਡੇ ਕੋਲ ਦੋਵਾਂ ਕੋ ਭਰਨਾ ਹੀ, ਮੇਰਾ ਮੁੰਡਾ ਨਹੀਂ ਲੱਭਣ ਡਿਆ। ਤੇਰਾ ਮਤਲਬ ਕੀ ਸੀ ਆ ਕੇ ਰੀੜਕਾ ਬਣਾ ਕੇ ਗਿਆ?
ਮਾਤਾ, ਕਿਹਨੇ ਬਣਵਾਈ ਵੀਡੀਓ ਦਾ?
ਨਹੀਂ ਮਾਤਾ, ਮੈਂ ਤਾਂ ਖਬਰਾਂ ਵਾਲਾ ਆ, ਮੈਂ ਤਾਂ ਥਾਂ ਥਾਂ ਤੇ ਜਾਵਾਂਗਾ, ਤੁਸੀਂ
ਕਿਹੜਾ ਬੰਦਾ ਲੈ ਗਿਆ ਤੇਰੇ ਕੋਲ? ਤੇਰੇ ਕੋਲ ਕਿਹੜਾ ਬੰਦਾ ਲੈ ਗਿਆ?
ਨਹੀਂ ਬਣਾਈ ਕਿੰਨੇ ਆ, ਲਿਆਇਆ ਕੌਣ ਸੀ, ਆਇਆ ਕੌਣ ਸੀ, ਦੱਸ ਮੈਨੂੰ।
ਮੈਂ ਤੈਨੂੰ ਮਾਤਾ ਕਿਉਂ ਦੱਸਾਂ? ਮੈਂ ਸਵੇਰੇ ਤੇਰੇ ਕੋਲ ਆ ਰਹੇ ਨਾ, ਤੈਨੂੰ ਆ ਰਹੇ ਨੇ ਉਹ।
ਮੇਰੇ ਕੋਲ ਕੀ ਲੈਣ ਆਉਣਾ ਸੀ? ਮੇਰਾ ਤਾਂ ਮੁੰਡੇ ਦੇ ਰੀੜਕਾ ਪਾਈਆਂ ਨੇ ਵੀ ਇਹਦੀ ਮਾਂ ਪਿਓ ਨੇ ਮੁੱਲ ਵੇਚਿਆ, ਤੇਰੀ ਮਾਂ ਨੇ ਤੈਨੂੰ ਮੁੱਲ ਵੇਚਿਆ।
ਕਿਹਨੇ ਮੁੱਲ ਵਿੱਚ ਆ? ਉਹ ਪੁੱਛ ਸਾਰੀ ਨਿਊਜ਼ ਆਪ ਕਿਹਾ।
ਹੈਂ? ਰੀੜਕਾ ਬਣਾ ਕੇ ਤੂੰ ਗਿਆ ਹਰੀ ਕਾਲੇ ਹੜ ਤੇ, ਤੂੰ ਕਿੱਥੋਂ ਮੁੱਕਰਦਾ ਆ?
ਨਹੀਂ ਮਾਤਾ, ਮੇਰੀ ਸੁਣ ਲੈ ਗੱਲ, ਮੇਰੇ ਨਾਲ ਤੇਰਾ ਕੋਈ ਲੈਣਾ ਦੇਣਾ ਹੈ ਦੱਸ?
ਹਾਂ,
ਮੈਂ ਤਾਂ
ਮੇਰਾ ਲੈਣਾ ਦੇਣਾ, ਤੇਰਾ ਲੈਣਾ ਦੇਣਾ ਨਹੀਂ ਰੀੜਕਾ ਬਣਾਉਣ ਨੂੰ।
ਨਹੀਂ, ਤੂੰ ਜਦੋਂ ਪੈਸੇ ਲੈਣੀ ਉਦੋਂ, ਹੁਣ ਤੂੰ ਮੇਰੇ ਨਾਲ ਕਰਨ ਲੱਗ ਗਈ ਆ। ਜਦੋਂ ਪੈਸੇ ਲੈਣੀ ਸੀ ਉਦੋਂ।
ਨਹੀਂ, ਪੈਸੇ ਮੈਨੂੰ ਕੀ ਦੇ ਕੇ ਗਿਆ, ਦੱਸ ਮੈਨੂੰ ਕੀ ਦਿੱਤਾ ਈ?
ਅੱਛਾ,
ਰਲ ਕੇ ਉਹਦਾ ਨਾਲ ਦਾ ਖਾਨਾ ਹੀ ਆ ਉਹਦੇ ਕੋਲੋਂ, ਜੀਰੇ ਵਾਲੇ ਕੋਲੋਂ।
ਉਹ ਮਾਤਾ, ਮੈਂ ਕਿਸੇ ਨਾਲ ਰਲਿਆ ਨਹੀਂ ਜੀਰੇ ਵਾਲੇ ਕੋ ਵੀ।
ਹਾਂ, ਤੂੰ ਮੈਂ ਤੁਹਾਡੇ ਕੋਲ ਦੋਵਾਂ ਕੋ ਮੁੰਡਾ ਲੈਣਾ ਵਾ। ਮੇਰੇ ਮੁੰਡੇ ਨੂੰ ਪਤਾ ਨੀ ਤੂੰ ਕੀ ਖਵਾ ਕੇ ਰੀੜ ਕੋ ਬਣਾਈ, ਮੇਰਾ ਮੁੰਡਾ ਨਹੀਂ ਲੱਭਣ ਡਿਆ। ਮੈਂ ਤੁਹਾਡੇ ਤੋਂ ਦੋਵਾਂ ਦਾ ਮੁੰਡਾ ਲੈਣਾ ਹੀ ਹੁਣ।
ਚੱਲ ਠੀਕ ਹੈ, ਲੈ ਲਈ ਫਿਰ।
ਹਾਂ, ਤੇਰੇ ਤੋਂ ਮੈਂ ਲੈਣਾ ਆ ਕਿ ਤੇਰੀ ਮਾਂ ਨੇ ਤੈਨੂੰ ਮੁੱਲ ਵੇਚਿਆ ਸੀ, ਤੂੰ ਆਦਾ ਪੁੱਤ ਵੇਚੇਗਾ ਮੁੱਲ?
ਕਿੱਦਾਂ?
ਨਹੀਂ, ਤੂੰ ਜੋ ਰੀੜਕਾ ਬਣਾ ਕੇ ਗਿਆ ਵੀ ਆਦੇ ਮਾਂ ਪਿਓ ਨੇ ਮੁੱਲ ਵੇਚਿਆ ਸੋਨੂ ਨੂੰ, ਤੇਰੇ ਨੇ ਤੈਨੂੰ ਵੇਚਿਆ ਸੀ।
ਨਹੀਂ, ਮੈਂ ਉਹ ਬੋਲਿਆ ਕਿ ਮੈਂ ਬੋਲਿਆ, ਦੱਸ?
ਤੂੰ ਕਿਉਂ ਬੁਲਾਇਆ, ਤੂੰ ਕਿਉਂ ਆਇਆ ਮੇਰੇ ਘਰ ਆਉਣਾ?
ਕਿੱਦਾਂ?
ਮੇਰੇ ਘਰ ਆ ਕੇ ਰੀੜਕਾ ਬਣਾਉਣਾ ਨਾ, ਤੈਨੂੰ ਮੈਂ ਅੱਜ ਰੀੜੀਆ ਬਣਾਉਣ ਦਿੰਦੀ।
ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸੋਨੂ ਸੀਤੋ ਵਾਲਾ ਕੀ ਲੱਗਦਾ ਤੁਹਾਡਾ ਜੀ?
ਮੇਰਾ ਪੁੱਤਰ ਲੱਗਦਾ।
ਤੇ ਕੱਲ ਵੀਡੀਓ ਵੇਖੀ ਅਸੀਂ ਇੱਕ, ਉਹ ਪਾਈ ਹੈ ਟੋਕਰਾ ਟੀਵੀ ਵਾਲੇ ਨੇ।
ਹਾਂਜੀ, ਉਹਨਾਂ ਨੇ ਪਾਈ ਆ ਪੁੱਤ, ਉੱਥੇ ਖੜ ਕੇ ਚੋਰੀ ਪਾਈ ਆ। ਪਤਾ ਨਹੀਂ ਕੀ ਖਵਾਇਆ ਕੀ ਨਹੀਂ ਖਵਾਇਆ, ਖੜ ਕੇ ਤੇ ਉਹਨਾਂ ਨੇ ਚੋਰੀ ਪਵਾਈ ਆ ਤੇ ਘਰ ਸਾਡੇ ਨਹੀਂ ਗਏ ਆਏ ਉਹ, ਬਾਹਰ ਬਾਹਰ ਹੀ ਉਹਨਾਂ ਨੇ ਬਣਾਈ।
ਉਹਨਾਂ ਦੀ ਵੀਡੀਓ ਵਿੱਚ ਲਿਖਿਆ ਉਹਨਾਂ ਨੇ ਕਿ ਮਾਤਾ ਨੇ ਮੁੰਡਾ ਵੇਚਤਾ। ਕਿਹਨੂੰ ਵੇਚਿਆ ਤੂੰ?
ਕਿਸੇ ਨੂੰ ਨਹੀਂ,
ਉਹ ਕਹਿੰਦੇ ਮੁੰਡਾ ਵੇਚਿਆ।
ਕੋਈ ਨਹੀਂ ਵੇਚਿਆ ਮੁੰਡਾ, ਮੇਰੇ ਕੋਲ ਆ ਜਾਣ, ਮੈਂ ਦੱਸਦਾ ਵੀ ਕਿਹਨੂੰ ਵੇਚਿਆ।
ਆਹੋ, ਕਹਿੰਦੇ ਮੁੰਡਾ ਮਾਤਾ ਨੇ ਪਤਾ ਨਹੀਂ ਕਿੰਨੇ ਪੈਸੇ ਲੈ ਕੇ ਤੇ ਮੁੰਡਾ ਵੇਚਤਾ।
ਕਿਸੇ ਨੂੰ ਨਹੀਂ ਮਾਤਾ ਨੇ ਮੁੰਡਾ ਵੇਚਿਆ, ਨਾ ਕੋਈ ਪੈਸਾ ਦਿੱਤਾ ਨਾ ਕੋਈ ਲਿਆ।
ਫਿਰ ਉਹ ਵੀ ਕਹਿੰਦੇ ਆ ਵੀ ਜਿਹੜੇ ਪਹਿਲਾਂ ਕੋਈ ਮੁੰਡੇ ਬੰਦੇ ਜਿਨ੍ਹਾਂ ਨਾਲ ਹੈਗਾ ਸੀ ਕਿਸੇ ਨਾਲ ਵੀ ਲੈ ਕੇ ਗਏ, ਉਹਨਾਂ ਤੇਰਾ ਬਣਾਇਆ ਕੁਝ ਨਹੀਂ।
ਨਾ ਕੁਛ ਨਹੀਂ ਬਣਾਇਆ ਨੇ ਜੀਰੇ ਵਾਲੇ ਗੋਪੀ ਨੇ।
ਤੇ ਇੱਕ ਹੋਰ ਗੋਪੀ, ਉਹ ਦੂਜਾ ਚੋਲੇ ਵਾਲਾ,
ਉਹਨੇ ਪੁੱਤ ਬਣਾਇਆ ਮੇਰਾ ਸਭ ਕੁਛ ਆਵੇ, ਕਮਰੇ ਉਹਦੇ ਪਏ ਆ, ਹੋਰ ਕਿੱਥੋਂ ਮੈਂ ਪਾਉਣੇ ਗਰੀਬੀ ਦੇ ਦਿਹਾੜੀਦਾਰ ਨੇ।
ਅੱਛਾ, ਆਹ ਜਿਹੜੇ ਕਮਰੇ 'ਚ ਆਹ ਕਮਰਾ ਜਿਹੜਾ ਪਲਸਤਰ, ਇਹ ਕਿੱਥੋਂ ਪਹਿਲਾਂ ਪਾਇਆ ਸੀ?
ਹਾਂ, ਇਹ ਹੈਗਾ ਪਹਿਲੋਂ ਦਾ ਹੀ ਤੇ ਪਲਸਤਰ ਉਹਦੇ ਪਾਇਆ ਚੋਂ ਕਰਾਇਆ, ਗੋਪੀ ਨੇ ਕਰਾ ਕੇ ਦਿੱਤਾ ਅੰਦਰੋਂ ਬਾਹਰ ਪਲਸਤਰ, ਕੰਧ ਪਵਾ ਕੇ ਦਿੱਤੀ।
ਅੱਛਾ ਠੀਕ ਆ। ਆਹ ਬਾਅਦ ਚ ਪਾਇਆ ਵਾ?
ਨਹੀਂ, ਇਹ ਵਹੁਟੀ ਨੇ ਪਹਿਲੋਂ ਪਾਇਆ।
ਨਹੀਂ, ਆਹ ਜਿਹੜਾ
ਹਾਂ, ਨਹੀਂ, ਇਹ ਗੋਪੀ ਨੇ ਪਵਾ ਕੇ ਦਿੱਤਾ।
ਅੱਛਾ, ਆਹ ਵਹੁਟੀ ਨੇ ਪਾਇਆ ਆ।
ਹਾਂ
ਅੱਛਾ, ਆਹ ਗੋਪੀ ਨੇ ਪਾਇਆ ਵਾ।
ਹਾਂ, ਗੋਪੀ ਨੇ ਪਵਾ ਕੇ ਦਿੱਤਾ। ਤੇ ਇਹ ਜਿਹੜਾ ਜੀਰੇ ਵਾਲਾ, ਇਹ ਪੈਸੇ ਖਾਈ ਗਿਆ, ਇਹਨੇ ਕੱਖ ਨਹੀਂ ਦਿੱਤਾ ਤੇ ਅਜੇ ਤੱਕ ਵੀ ਖਾਈ ਜਾਂਦਾ।
ਅਜੇ ਤੱਕ ਇਹਨੂੰ ਪੈਸੇ ਪਾਣ ਡਏ ਆ।
ਠੀਕ ਆ।
ਤੇ ਕੰਮ ਵੀ ਇਹਨੇ ਜੀਰੇ ਵਾਲੇ ਨੇ ਰਲ ਕੇ ਨਾਲ ਕਰਾਇਆ ਏ। ਇਹਨਾਂ ਰੀੜੂ ਕੋ ਬਣਵਾਈ, ਨਾਲ ਜੀਰੇ ਵਾਲਾ ਰਲਿਆ, ਨਾਲ ਟੀਵੀ ਟੋਕਰੀ ਵਾਲੇ ਰਲੇ ਆ, ਰਲ ਕੇ ਤੇ ਨਾ ਬਾਹਰੇ ਬਾਹਰੇ ਰੀੜੂ ਕੋ ਬਣਾਈ ਆ।
ਹਾਂ, ਅਸੀਂ ਹੁਣ ਮਾਤਾ ਵੀਡੀਓ ਬਣਾਉਣੇ ਆ, ਇਹ ਨਾ ਕੋਈ ਕਹਿ ਦੇ ਵੀ ਅਸੀਂ ਦਬਾ ਕੇ ਤੈਨੂੰ ਬਣਾ ਰਹੇ, ਤੂੰ ਆਪਣੀ ਮਰਜ਼ੀ ਨਾਲ ਤੇਰੇ।
ਨਾ ਨਾ, ਨਹੀਂ ਦਬਾਅ ਨਹੀਂ, ਮੈਨੂੰ ਕਾਹਦਾ ਪੁੱਤ ਦਬਾਅ?
ਹਾਂ, ਕਿਉਂਕਿ ਅਸੀਂ ਤੈਨੂੰ ਪੁੱਛਣ ਤਾਂ ਆਏ ਆ, ਕਿਉਂਕਿ ਦਲ ਪੰਥ ਵੀ ਉਦੋਂ ਕੋਲ ਸੀਗਾ ਜਿੱਦਣ ਉਹ ਹੋਇਆ ਲਿਖ ਲਿਖਾ, ਤੇ ਤੇਰਾ ਵੀ ਕੋਲ ਸੀ ਤੇ ਮੁੰਡਾ ਵੀ ਤੇਰਾ ਕੋਲ ਸੀ, ਠੀਕ ਹੈ ਨਾ?
ਹਾਂ ਹਾਂ ਹੂੰ ਹਾਂ ਪੁੱਤ ਮੇਰੇ ਕੋਲ ਸੀ, ਕੋਈ ਨਾ ਆਪਾਂ ਕਹਿੰਦੀ ਮੈਨੂੰ ਕਰਾਇਆ।
ਕਿਉਂਕਿ ਉਹ ਹੈਗਾ ਮੈਂਟਲੀ ਅਪਸੈਟ, ਠੀਕ ਆ?
ਹੂੰ
ਉਹਦਾ ਆਪਾਂ ਕੋਈ ਬਿਆਨ ਨਹੀਂ ਲੈ ਸਕਦੇ, ਨਾ ਆਪਾਂ ਦਾ ਮੰਨਦੇ ਆ।
ਹੂੰ
ਇਸ ਕਰਕੇ ਤਾਂ ਤੈਨੂੰ ਪੁੱਛਦੇ ਪਏ ਸੀ ਵੀ ਤੈਨੂੰ ਕਿਸੇ ਦਾ ਕੋਈ ਦਬਾਅ ਤਾਂ ਨਹੀਂ ਹੈਗਾ?
ਹਾਂਜੀ। ਨਾ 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 ਪੁੱਤ, ਮੈਨੂੰ ਕਿਸੇ ਦਾ ਦਬਾਅ ਨਹੀਂ।
ਤੈਨੂੰ ਕਿਸੇ ਨੇ ਕੋਈ ਮੰਦਾ ਚੰਗਾ ਬੋਲਿਆ ਹੋਵੇ?
ਨਾ, ਮੈਨੂੰ ਕਿਸੇ ਨੇ ਮੰਦਾ ਬੋਲਿਆ, ਮੈਨੂੰ ਬੋਲਿਆ ਜੀਰੇ ਵਾਲੇ ਨੇ।
ਕੀ ਬੋਲਿਆ, ਕੀ ਕਹਿੰਦਾ ਉਹ?
ਮੈਨੂੰ ਆਂਦਾ ਮਰਾਸਣ ਕੁੜੀ ਆ ਵੀ।
ਅੱਛਾ, ਉਹ ਤੈਨੂੰ ਕਹਿੰਦਾ?
ਹਾਂ, ਉਹਨੇ ਮੈਨੂੰ ਆਖਿਆ ਕੁੜੀ ਆ ਵੀ ਮਰਾਸਣ।
ਅੱਛਾ, ਉਹ ਹੋਰ ਕੋਈ ਕਿਸੇ ਦਾ ਫੋਨ ਫਾਨ ਆਇਆ ਤੈਨੂੰ?
ਨਾ।
ਠੀਕ ਆ। ਤੇ ਹੁਣ ਟੋਕਰਾ ਟੀਵੀ ਵਾਲਾ ਵੀਡੀਓ ਪਾਈ, ਤੈਨੂੰ ਪੁੱਛ ਕੇ ਲੈ ਗਏ ਸੀਗੇ?
ਨਹੀਂ ਪੁੱਤ, ਮੈਨੂੰ ਨਹੀਂ ਪੁੱਛ ਕੇ ਖੜਿਆ, ਬਾਹਰੇ ਬਾਹਰੇ ਕਿਤੇ ਲੈ ਗਏ ਆ।
ਇਹ ਤੈਨੂੰ ਪਤਾ ਨਹੀਂ ਵੀਡੀਓ ਦਾ ਕੁਛ ਵੀ?
ਨਾ, ਮੈਨੂੰ ਕੋਈ ਪਤਾ ਨਹੀਂ, ਬਾਹਰੇ ਬਾਹਰੇ ਲੈ ਗਏ ਆ, ਘਰੇ ਲਿਆਉਂਦੇ ਤੇ ਮੈਨੂੰ ਪਤਾ ਲੱਗਦਾ।
ਇਹ ਤੈਨੂੰ ਕਿੱਥੋਂ ਪਤਾ ਲੱਗਾ ਫਿਰ?
ਮੈਨੂੰ ਪਤਾ ਲੱਗਾ ਰੀੜਗੋ ਆਈ ਆ ਉਹਦੇ ਵਿੱਚ ਮੋਬਾਈਲਾਂ 'ਚ, ਤੇ ਮੈਨੂੰ ਲੋਕਾਂ ਦੱਸਿਆ।
ਠੀਕ ਆ, ਠੀਕ ਆ। ਚਲੋ ਠੀਕ ਆ ਮਾਤਾ, ਕੋਈ ਨਹੀਂ, ਬਾਕੀ ਉਹਨਾਂ ਨੂੰ ਬੁਲਾਉਣੇ ਆ, ਗੱਲਬਾਤ ਕਰਦੇ ਆ ਤੇ ਫਿਰ ਬੈਠ ਕੇ, ਹਨਾ, ਕਿਉਂਕਿ ਐ ਗਲਤ ਕੰਮ ਹੋ ਜਾਂਦਾ, ਬਿਆਨ ਕੁਝ ਹੋਰ ਦੇਈ ਜਾਂਦੇ, ਇੱਥੇ ਕੁਝ ਹੋਰ ਆ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ। ਹਾਂ।